ਜਿਹੜਾ ਆ ਨੈਟ ਤੇ ਵੇਖ ਰਹੇ ਹੋ ਤੁਸੀਂ ਸਾਰੇ, ਰਾਜਵੀਰ ਸਿੰਘ ਹੈ, ਰਾਜਵੀਰ ਜਵੰਦਾ ਕਰਕੇ। ਹਸਪੀਟਲ ਦੇ ਵਿੱਚ ਫੋਰਟੀਜ਼ ਦੇ ਵਿੱਚ ਪਿਆ, ਐਕਸੀਡੈਂਟ ਹੋਇਆ। ਸਾਰੀ ਦੁਨੀਆ ਦੇ ਵਿੱਚ ਅਰਦਾਸਾਂ ਕਰੋ, ਅਰਦਾਸਾਂ ਕਰੋ, ਉਹਦੀ ਜਾਨ ਬਚ ਜਾਏ। ਬਿਲਕੁਲ ਐਡਾ ਸੋਹਣਾ ਸੁਨੱਖਾ ਨੌਜਵਾਨ ਹੈ। ਸਾਰੇ ਹੀ ਕਰ ਰਹੇ ਅਰਦਾਸ ਤੇ ਵੀ ਕਿਸੇ ਦੇ ਮਾਂ ਦਾ ਪੁੱਤ, ਉਹਨੂੰ ਕੁਝ ਹੋਵੇ ਨਾ। ਪੰਜਾਬ ਦਾ ਪੁੱਤ ਹੈ, ਸਾਰੇ ਹੀ ਆਪਾਂ ਅਰਦਾਸਾਂ ਕਰਦੇ ਆ। ਜੇ ਕਿਸੇ ਦਾ ਵੀ ਬੱਚਾ ਹਸਪੀਟਲ 'ਚ ਪਿਆ ਹੋਵੇ, ਰੀੜ੍ਹ ਦੀ ਹੱਡੀ ਤੇ ਸੱਟ ਹੋਵੇ, ਗਰਦਨ ਤੇ ਸੱਟ ਹੋਵੇ, ਦਿਮਾਗ ਡੈੱਡ ਹੋ ਜਾਏ, ਤੇ ਆਪਾਂ ਸਾਰੇ ਹੀ ਹਰ ਇੱਕ ਵਾਸਤੇ ਹੀ ਆਪਾਂ ਅਰਦਾਸ ਕਰਾਂਗੇ। ਜਿਹਦਾ ਇਦਾਂ ਦਾ ਹਾਲਾਤ ਹੋਣ ਨਾ, ਉਹ ਕੋਈ ਵੀ ਬੱਚਾ ਹੋਵੇ, ਕੱਲੀ ਉਹ ਕੱਲਾ ਉਹ ਗਾਉਣ ਵਾਲੇ ਮੁੰਡੇ ਦੀ ਗੱਲ ਨਹੀਂ, ਉਹ ਤੇ ਕੋਈ ਵੀ ਹੋਏਗਾ ਜਿਹਦੇ ਜਿਹਦਾ ਹਾਲਾਤ ਇਦਾਂ ਦੀ ਨਾਜ਼ੁਕ ਹੋਵੇ, ਗੰਭੀਰ ਹੋਵੇ, ਡਾਕਟਰ ਕਹਿਣ ਖਤਰਾ ਹੈ, ਤੇ ਆਪਾਂ ਸਾਰੇ ਵਾਸਤੇ ਅਰਦਾਸ ਕਰਾਂਗੇ, ਯਾਰ ਇਹਦਾ ਇਹਦੀ ਜਾਨ ਬਚੇ।